ਅੰਮ੍ਰਿਤਸਰ ਤੋਂ ਪਾਰਸਲ ਦੇ ਰਾਹੀਂ ਗਊ ਮਾਸ ਭੇਜਣ ਵਾਲੇ ਦਾ ਪਰਦਾਫਾਸ਼, ਸੰਯੁਕਤ ਗਊ ਰਕਸ਼ਾ ਦਲ ਨੇ ਲਿਆ ਸਖਤ ਐਕਸ਼ਨ। ਜੀ ਹਾਂ, ਤੁਹਾਨੂੰ ਦੱਸ ਦੇ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਲੋਕ ਗਊ ਮਾਤਾ ਦੀ ਪੂਜਾ ਕਰਦੇ ਨੇ, ਗਊ ਮਾਤਾ ਨੂੰ ਪੂਜਦੇ ਨੇ, ਤਾਂ ਉੱਥੇ ਹੀ ਕੁਝ ਦਲਾਲ ਚੰਦ ਪੈਸਿਆਂ ਬਦਲੇ ਗਊ ਮਾਸ ਵੇਚਣ ਦਾ ਕੰਮ ਕਰ ਰਹੇ ਨੇ, ਜਿਸ ਦਾ ਵੱਡਾ ਖੁਲਾਸਾ ਕੀਤਾ ਗਿਆ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਅੰਮ੍ਰਿਤਸਰ ਤੋਂ ਪਾਰਸਲ ਦੇ ਰਾਹੀਂ ਇੱਕ ਦਲਾਲ ਦੇ ਵੱਲੋਂ ਗਊ ਮਾਸ ਬੰਬੇ ਭੇਜਿਆ ਜਾ ਰਿਹਾ ਸੀ। ਦੱਸਦੇ ਕਿ ਇਸ ਦਲਾਲ ਦਾ ਨਾਮ ਵਿਜੇ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਬੰਬੇ ਦੇ ਇੱਕ ਵਿਅਕਤੀ ਜਿਸ ਦਾ ਨਾਮ ਜਾਫਰ ਸ਼ਬੀਰ ਹੈ, ਉਸ ਨੂੰ ਗਊ ਮਾਸ ਭੇਜਿਆ ਜਾ ਰਿਹਾ ਸੀ। ਲਗਭਗ 1600 ਕਿਲੋ ਗਊ ਮਾਸ ਜਿਹੜਾ ਹੈ ਪਾਰਸਲ ਦੇ ਰਾਹੀਂ ਭੇਜਿਆ ਜਾ ਰਿਹਾ ਸੀ, ਜਿਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਦੱਸਦੇ ਕਿ ਜਦੋਂ ਇਸ ਮਾਮਲੇ ਦੇ ਬਾਰੇ ਸੰਯੁਕਤ ਗਊ ਰਕਸ਼ਾ ਦਲ ਨੂੰ ਪਤਾ ਲੱਗਦਾ ਹੈ ਤਾਂ ਉਸ ਤੋਂ ਬਾਅਦ ਇਸ ਤੇ ਕਾਰਵਾਈ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਸਮਾਜ ਸੇਵਕ ਨੇਹਾ ਪਟੇਲ ਦੇ ਵੱਲੋਂ ਜਦੋਂ ਇਹ ਟ੍ਰੇਨ, ਯਾਨੀ ਕਿ ਅੰਮ੍ਰਿਤਸਰ ਤੋਂ ਜਦੋਂ ਗੋਲਡਨ ਟੈਂਪਲ ਐਕਸਪ੍ਰੈਸ ਟ੍ਰੇਨ ਜਦੋਂ Vadodara ਪਹੁੰਚਦੀ ਹੈ ਤਾਂ ਉਸ ਵੇਲੇ ਸਮਾਜ ਸੇਵਕ ਨੇਹਾ ਪਟੇਲ ਦੇ ਵੱਲੋਂ ਇਸ ਟ੍ਰੇਨ ਨੂੰ ਰੋਕ ਕੇ ਇਸ ਦੇ ਵਿੱਚੋਂ ਪਾਰਸਲ ਜਿਹੜੇ ਨੇ ਜੀਆਰਪੀ ਪੁਲਿਸ ਦੀ ਮਦਦ ਦੇ ਨਾਲ ਖੁਲਵਾਏ ਜਾਂਦੇ ਨੇ, ਜਿਸ ਦੇ ਵਿੱਚ ਇਹ ਸਾਫ਼ ਹੁੰਦਾ ਹੈ ਕਿ ਗਊ ਮਾਸ ਜਿਹੜਾ ਹੈ ਉਹ ਬੰਬੇ ਭੇਜਿਆ ਜਾ ਰਿਹਾ ਸੀ। ਦੱਸਦੇ ਕਿ ਫੋਰੈਂਸਿਕ ਸਾਇੰਸ ਲੈਬੋਰੇਟਰੀ ਦੇ ਵਿੱਚ ਇਹ ਸੈਂਪਲ ਜਿਹੜੇ ਨੇ ਟੈਸਟ ਦੇ ਲਈ ਭੇਜੇ ਗਏ, ਜਿਸ ਤੋਂ ਬਾਅਦ ਕਲੀਅਰ ਹੋਇਆ ਕਿ ਇਹ ਬੀਫ ਜੋ ਹੈ, ਜੋ ਕਿ ਅੰਮ੍ਰਿਤਸਰ ਦੇ ਇੱਕ ਵਿਅਕਤੀ ਦੇ ਵੱਲੋਂ ਬੰਬੇ ਦੇ ਵਿਅਕਤੀ ਜਿਸ ਦਾ ਨਾਮ ਜਾਫਰ ਸ਼ਬੀਰ ਹੈ, ਉਸ ਨੂੰ ਭੇਜੇ ਜਾ ਰਹੀ। ਤਾਂ ਗੱਲ ਕੀਤੀ ਜਾਵੇ ਇਸ ਵਿਅਕਤੀ ਦੀ, ਵਿਜੇ ਸਿੰਘ ਦੀ, ਤਾਂ ਇਸ ਦੇ ਵੱਲੋਂ ਪਹਿਲਾਂ ਵੀ ਬਹੁਤ ਸਾਰੇ ਪਾਰਸਲ ਭੇਜੇ ਜਾਂਦੇ ਸੀ, ਲੇਕਿਨ ਕਦੀ ਵੀ ਇਸ ਚੀਜ਼ ਦਾ ਜ਼ਿਕਰ ਨਹੀਂ ਹੋਇਆ ਕਿ ਇਹ ਉਸ ਦੇ ਵਿੱਚ ਫਿਸ਼ ਭੇਜਦਾ ਹੈ ਜਾਂ ਫਿਰ ਬੀਫ ਭੇਜਦਾ ਹੈ। ਤਾਂ ਹੁਣ ਜਦੋਂ ਇਸ ਦੀ ਜਾਣਕਾਰੀ ਕਿਸੇ ਵਿਅਕਤੀ ਦੇ ਵੱਲੋਂ ਇਸ ਦੀ ਜਾਣਕਾਰੀ ਸੰਯੁਕਤ ਗਊ ਰਕਸ਼ਾ ਦਲ ਨੂੰ ਦਿੱਤੀ ਜਾਂਦੀ ਹੈ ਤਾਂ ਪੰਜਾਬ ਪ੍ਰਧਾਨ ਗੁਰਪ੍ਰੀਤ ਸਿੰਘ ਦੇ ਵੱਲੋਂ ਇਸ ਤੇ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਸਮਾਜ ਸੇਵਕ ਨੇਹਾ ਪਟੇਲ, ਜੋ ਕਿ Vadodara ਵਿਖੇ ਇਸ ਨੇਹਾ ਪਟੇਲ ਦੇ ਵੱਲੋਂ ਕਦਮ ਚੁੱਕਿਆ ਜਾਂਦਾ ਹੈ, ਖੁਦ ਇਸ ਟ੍ਰੇਨ ਨੂੰ ਰੋਕ ਕੇ ਜੀਆਰਪੀ ਪੁਲਿਸ ਦੀ ਮਦਦ ਦੇ ਨਾਲ ਇਹ ਸਾਰੇ, ਯਾਨੀ ਕਿ ਲਗਭਗ ਕੁੱਲ ਜਿਹੜਾ ਹੈ 1600 ਕਿਲੋ ਮਾਸ ਜਿਹੜਾ ਸੀ ਭੇਜਿਆ ਜਾ ਰਿਹਾ ਸੀ, ਜਿਸ ਦੇ ਵਿੱਚੋਂ ਟ੍ਰੇਨ ਰੁਕਣ ਦਾ ਟਾਈਮ ਥੋੜਾ ਸੀ ਤਾਂ ਥੋੜੇ ਸਮੇਂ ਦੇ ਵਿੱਚ ਲਗਭਗ 1200 ਕਿਲੋ ਜਿਹੜਾ ਗਊ ਮਾਸ ਸੀ ਉਹ ਜ਼ਬਤ ਕਰ ਲਿਆ ਜਾਂਦਾ ਹੈ। ਤਾਂ ਇੱਕ ਵੱਡਾ ਖੁਲਾਸਾ ਹੋਇਆ ਹੈ। ਤਾਂ ਅੰਮ੍ਰਿਤਸਰ ਦੇ ਹੀ ਇੱਕ ਦਲਾਲ ਵਿਜੇ ਸਿੰਘ, ਜੋ ਕਿ ਫਤਾਹਪੁਰ ਦੇ ਕੋਲ ਦਾ ਰਹਿਣ ਵਾਲਾ ਸੀ, ਇਸ ਦੇ ਵੱਲੋਂ ਬੜੀ ਅੱਛੀ ਤਰ੍ਹਾਂ ਦੇ ਨਾਲ ਪੈਕਿੰਗ ਕਰਕੇ ਰੇਲ ਦੇ ਰਾਹੀਂ ਇਹ ਗਊ ਮਾਸ ਜਿਹੜਾ ਸੀ ਸਪਲਾਈ ਕੀਤਾ ਜਾ ਰਿਹਾ ਸੀ। ਤਾਂ ਫਿਲਹਾਲ ਇਹ ਪੁਲਿਸ ਦੀ ਗ੍ਰਿਫਤ ਤੋਂ ਹੱਲੇ ਫਿਲਹਾਲ ਪੁਲਿਸ ਦੀ ਗ੍ਰਿਫਤ ਤੋਂ ਇਹ ਹਜੇ ਫਰਾਰ ਹੈ। ਵਿਜੇ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਜਾਫਰ ਸ਼ਬੀਰ ਵੀ ਹੱਲੇ, ਜਿਸ ਨੂੰ ਇਹ ਗਊ ਮਾਸ ਭੇਜਿਆ ਜਾ ਰਿਹਾ ਸੀ, ਤਾਂ ਇਹ ਫਰਾਰ ਦੱਸੇ ਜਾ ਰਹੇ ਨੇ ਦੋਵੇਂ। ਅਗਰ ਗੱਲ ਕੀਤੀ ਜਾਵੇ Vadodara ਪੁਲਿਸ ਦੀ ਤਾਂ Vadodara ਪੁਲਿਸ ਅਤੇ ਬੰਬੇ ਪੁਲਿਸ, ਯਾਨੀ ਕਿ ਜਿੱਥੇ ਇਹ ਗਊ ਮਾਸ ਜਾ ਰਿਹਾ ਸੀ, ਰਸਤੇ ਦੇ ਵਿੱਚ ਜਦੋਂ Vadodara, ਗੁਜਰਾਤ ਦੇ Vadodara ਤੇ ਟ੍ਰੇਨ ਰੁਕਦੀ ਹੈ ਤਾਂ ਕੁਝ ਸਮਾਜ ਸੇਵੀ ਸੰਸਥਾ ਮੌਕੇ ਤੇ ਪਹੁੰਚਦੀਆਂ ਹਨ, ਜਿਨ੍ਹਾਂ ਦੇ ਵੱਲੋਂ ਇਸ ਗਊ ਮਾਸ ਨੂੰ ਜੀਆਰਪੀ ਪੁਲਿਸ ਦੇ ਸਹਿਯੋਗ ਦੇ ਨਾਲ ਜ਼ਬਤ ਕੀਤਾ ਜਾਂਦਾ ਹੈ। ਤਾਂ ਦੱਸ ਦੇ ਕਿ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਲੈਂਦੇ ਹੋਏ ਜੀਆਰਪੀ ਪੁਲਿਸ ਦੇ ਵੱਲੋਂ, Vadodara ਜੀਆਰਪੀ ਪੁਲਿਸ ਅਤੇ ਬੰਬੇ ਪੁਲਿਸ ਦੇ ਵੱਲੋਂ ਪੰਜ ਮੈਂਬਰੀ ਟੀਮ ਦਾ ਗਠਨ ਕਰਕੇ ਤੁਰੰਤ ਅੰਮ੍ਰਿਤਸਰ ਭੇਜਿਆ ਗਿਆ ਹੈ, ਤਾਂ ਕਿ ਇਸ ਮਾਮਲੇ ਦੀ ਗਹਿਨਤਾ ਦੇ ਨਾਲ ਜਾਂਚ ਕੀਤੀ ਜਾਵੇ, ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇ ਅਤੇ ਗਊ ਮਾਸ ਵੇਚਣ ਵਾਲੇ ਇਹਨਾਂ ਦਲਾਲਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।